ਜਿਸ ਤੋਂ ਬਾਅਦ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਸਵਾਲ ਇਹ ਵੀ ਖੜੇ ਹੋਏ ਕਿ ਪੰਜਾਬ ਦੇ ਵਿੱਚ ਹੀ ਇਹ ਇੰਟਰਵਿਊ ਹੋਈ ਆ, ਪੰਜਾਬ ਦੇ ਕਿਸੇ ਜੇਲ੍ਹ ਦੇ ਵਿੱਚ ਹੋਈ ਆ, ਪਰ ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਆਉਂਦੇ ਨੇ, ਸਾਫ਼ ਤੌਰ ਤੇ ਇਨਕਾਰ ਕਰ ਦਿੰਦੇ ਨੇ। ਪਰ ਅੱਜ ਹਾਈ ਕੋਰਟ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋ ਚੁੱਕਿਆ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਪੰਜਾਬ ਦੇ ਵਿੱਚ ਹੀ ਹੋਈ ਸੀ। ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਹੋਰ ਕਿਤੇ ਨਹੀਂ ਬਲਕਿ CIA staff ਖਰੜ ਦੇ ਦਫ਼ਤਰ ਦੇ ਵਿੱਚ ਹੋਈ ਸੀ, ਉਸੇ ਕੰਪਲੈਕਸ ਦੇ ਵਿੱਚ ਹੋਈ ਸੀ। ਇੱਕ ਵੱਡੀ ਸੁਰੱਖਿਆ ਦੇ ਹੇਠ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਲਿਆਂਦਾ ਗਿਆ। ਸਿੱਧਾ ਮਾਨਸਾ ਅਦਾਲਤ ਦੇ ਵਿੱਚ ਉਸ ਦੀ ਪੇਸ਼ੀ ਹੋਈ। ਪੇਸ਼ੀ ਤੋਂ ਬਾਅਦ 7 ਦਿਨ ਦਾ ਉਦੋਂ ਰਿਮਾਂਡ ਪੁਲਿਸ ਨੂੰ ਮਿਲਿਆ। ਇੱਕ ਨਿੱਜੀ ਚੈਨਲ ਤੇ ਚੱਲੀ, ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਏ। ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਵੀ ਇਹ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਕਿਸੇ ਨਾ ਕਿਸੇ ਨੂੰ ਬਚਾਉਣਾ ਚਾਹੁੰਦੀ ਹੈ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਚੱਲੀ ਸੀ, ਉਹ ਚੱਲੀ ਸੀ ਮਾਰਚ 2023 ਦੇ ਵਿੱਚ। ਕੋਈ ਉੱਪਰਲੀ ਤਾਕਤ ਸੀ, ਕੋਈ ਵੱਡੀ ਤਾਕਤ ਸੀ ਜਿਸ ਨੇ ਸਾਰਾ ਕੁਝ ਅਰੇਂਜ ਕਰਵਾਇਆ, ਕਿਉਂਕਿ CIA staff ਖਰੜ ਦੇ ਵਿੱਚ ਇਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਦੇ ਕੋਲ ਮੋਬਾਈਲ ਫੋਨ ਪਹੁੰਚਣਾ। ਅਦਾਲਤ ਦੇ ਵਿੱਚ ਇਹ ਗੱਲ ਸਾਫ਼ ਤੌਰ ਤੇ SIT ਨੇ ਆਪਣੀ ਰਿਪੋਰਟ ਦੇ ਵਿੱਚ ਦੱਸੀ ਹੈ ਕਿ ਪਹਿਲੀ ਜਿਹੜੀ ਇੰਟਰਵਿਊ ਆ ਉਹ ਪੰਜਾਬ ਦੇ ਖਰੜ ਦੇ CIA staff 'ਚ ਹੋਈ। ਲਾਰੈਂਸ ਬਿਸ਼ਨੋਈ ਦੇ ਕੋਲ ਮੋਬਾਈਲ ਫੋਨ ਕਿਸ ਨੇ ਪਹੁੰਚਾਇਆ, ਕਿਸ ਤਰੀਕੇ ਦੇ ਨਾਲ ਉਸਨੇ ਵਾਈਫਾਈ ਵਰਗਾ ਇੱਕ ਤਕੜਾ ਇੰਟਰਨੈਟ ਦਾ ਸਿਗਨਲ ਹਾਸਲ ਕੀਤਾ, ਰਿਪੋਰਟਰ ਦੇ ਨਾਲ ਜਾਂ ਐਂਕਰ ਦੇ ਨਾਲ ਪੂਰੀ ਗੱਲਬਾਤ ਕੀਤੀ ਠਰਮੇ ਦੇ ਨਾਲ, ਤੇ ਉਸ ਇੰਟਰਵਿਊ ਦੇ ਦੌਰਾਨ ਲਾਰੈਂਸ ਬਿਸ਼ਨੋਈ ਕਿਤੇ ਕੁਝ ਖਾਸ ਡਰਿਆ ਹੋਇਆ ਨਜ਼ਰ ਨਹੀਂ ਆ ਰਿਹਾ ਸੀ। ਸਿੱਧੂ ਮੂਸੇਵਾਲੇ ਕਤਲ ਮਾਮਲੇ ਦੇ ਵਿੱਚ ਦਿੱਲੀ ਤੋਂ ਸਪੈਸ਼ਲ ਤੌਰ ਤੇ ਲਿਆਂਦੇ ਗਏ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਜਦੋਂ ਪੰਜਾਬ ਲਿਆਂਦਾ ਜਾਂਦਾ ਤਾਂ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਹੁੰਦੀ ਹੈ, ਜਿਸ ਤੋਂ ਬਾਅਦ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਸਵਾਲ ਇਹ ਵੀ ਖੜੇ ਹੋਏ ਕਿ ਪੰਜਾਬ ਦੇ ਵਿੱਚ ਹੀ ਇਹ ਇੰਟਰਵਿਊ ਹੋਈ ਆ, ਪੰਜਾਬ ਦੇ ਕਿਸੇ ਜੇਲ੍ਹ ਦੇ ਵਿੱਚ ਹੋਈ ਆ, ਪਰ ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਆਉਂਦੇ ਨੇ, ਸਾਫ਼ ਤੌਰ ਤੇ ਇਨਕਾਰ ਕਰ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ। ਪਰ ਅੱਜ ਹਾਈ ਕੋਰਟ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋ ਚੁੱਕਿਆ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਪੰਜਾਬ ਦੇ ਵਿੱਚ ਹੀ ਹੋਈ ਸੀ। ਇਸ ਵੇਲੇ ਅਸੀਂ ਹਾਈ ਕੋਰਟ ਦੇ ਬਾਹਰ ਮੌਜੂਦ ਆ, ਜਿੱਥੇ ਅੱਜ SIT ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਇਸ ਪੂਰੀ ਰਿਪੋਰਟ ਨੂੰ ਸਬਮਿਟ ਕੀਤਾ ਗਿਆ ਸੀ ਤੇ ਅੱਜ ਜੱਜ ਸਾਹਿਬਾਨਾਂ ਦੇ ਵੱਲੋਂ ਉਹ ਰਿਪੋਰਟ ਖੋਲੀ ਗਈ ਹੈ ਤੇ ਉਸ ਖੁੱਲੀ ਰਿਪੋਰਟ ਦੇ ਵਿੱਚ ਹੈ ਕੀ ਆ, ਉਹ ਤੁਹਾਨੂੰ ਦੱਸਦੇ ਆ। ਦਰਅਸਲ ਜਦੋਂ ਇਹ ਰਿਪੋਰਟ ਖੁੱਲਦੀ ਆ ਤਾਂ ਉਸ ਦੇ ਵਿੱਚ ਜੋ ਆਰਡਰ ਅਦਾਲਤ ਲਿਖਵਾਉਂਦੀ ਆ ਤਾਂ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਹੋਰ ਕਿਤੇ ਨਹੀਂ ਬਲਕਿ CIA staff ਖਰੜ ਦੇ ਦਫ਼ਤਰ ਦੇ ਵਿੱਚ ਹੋਈ ਸੀ, ਉਸੇ ਕੰਪਲੈਕਸ ਦੇ ਵਿੱਚ ਹੋਈ ਸੀ ਜਿੱਥੇ ਲਾਰੈਂਸ ਬਿਸ਼ਨੋਈ ਨੂੰ ਸਿੱਧਾ ਦਿੱਲੀ ਤੋਂ ਲਿਆ ਕੇ ਰੱਖਿਆ ਗਿਆ ਸੀ। ਕਿਉਂ ਰੱਖਿਆ ਗਿਆ ਸੀ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਇੱਕ ਵੱਡੀ ਸੁਰੱਖਿਆ ਦੇ ਹੇਠ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਲਿਆਂਦਾ ਗਿਆ। ਸਿੱਧਾ ਮਾਨਸਾ ਅਦਾਲਤ ਦੇ ਵਿੱਚ ਉਸ ਦੀ ਪੇਸ਼ੀ ਹੋਈ। ਪੇਸ਼ੀ ਤੋਂ ਬਾਅਦ 7 ਦਿਨ ਦਾ ਉਦੋਂ ਰਿਮਾਂਡ ਪੁਲਿਸ ਨੂੰ ਮਿਲਿਆ ਤੇ ਪੁਲਿਸ ਨੇ ਸਭ ਤੋਂ ਸੇਫ ਜਗ੍ਹਾ ਦੇਖਦਿਆਂ ਲਾਰੈਂਸ ਬਿਸ਼ਨੋਈ ਨੂੰ ਮਾਨਸਾ ਤੋਂ, ਯਾਨੀ ਮਾਨਸਾ ਕੋਰਟ ਤੋਂ ਕੱਢ ਕੇ ਖਰੜ CIA staff ਲਿਆ ਕੇ ਰੱਖਿਆ ਤੇ ਉਦੋਂ ਹੀ ਇਹ ਇੰਟਰਵਿਊ ਹੋਈ ਸੀ ਜੋ ਇੱਕ ਨਿੱਜੀ ਚੈਨਲ ਤੇ ਚੱਲੀ। ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਏ। ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਵੀ ਇਹ ਸਵਾਲ ਚੁੱਕੇ ਗਏ ਸੀ ਕਿ ਸਰਕਾਰ ਕਿਸੇ ਨਾ ਕਿਸੇ ਨੂੰ ਬਚਾਉਣਾ ਚਾਹੁੰਦੀ ਆ। ਪਰ ਉਸ ਤੋਂ ਬਾਅਦ ਹਾਈ ਕੋਰਟ ਇਸ ਮਾਮਲੇ ਦਾ ਸੂਮੋਟੋ ਲੈਂਦਾ। ਹਾਈ ਕੋਰਟ ਨੇ ਇਸ ਮਾਮਲੇ ਦੀ ਜਾਂਚ ਕਰਨ ਦੇ ਲਈ SIT ਬਣਾਈ ਸੀ। ਪ੍ਰਮੋਦ ਬਾਨ ਉਸ ਨੂੰ ਹੈੱਡ ਕਰ ਰਹੇ ਸੀ ਤੇ ਉਹਨਾਂ ਹੀ SIT ਦੇ ਵੱਲੋਂ ਤੇ SIT ਦੇ ਮੁਖੀ ਪ੍ਰਮੋਦ ਬਾਨ ਦੇ ਵੱਲੋਂ ਇਹ ਰਿਪੋਰਟ ਤਿਆਰ ਕੀਤੀ ਗਈ ਆ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਚੱਲੀ ਸੀ, ਉਹ ਚੱਲੀ ਸੀ ਮਾਰਚ 2023 ਦੇ ਵਿੱਚ, ਪਰ ਇਹ ਇੰਟਰਵਿਊ ਹੋਈ ਉਦੋਂ ਨਹੀਂ ਸੀ। ਇੰਟਰਵਿਊ ਉਸ ਤੋਂ 7 ਮਹੀਨੇ ਪਹਿਲਾਂ ਯਾਨੀ ਕਿ ਸਤੰਬਰ 2022 ਦੇ ਵਿੱਚ ਹੋਈ ਸੀ, ਯਾਨੀ ਕਿ ਚੈਨਲ ਦੇ ਵੱਲੋਂ ਵੀ ਇਹ ਇੰਟਰਵਿਊ 7 ਮਹੀਨੇ ਰੋਕ ਕੇ ਰੱਖੀ ਗਈ। ਸਵਾਲ ਇਹ ਵੀ ਪੈਦਾ ਹੁੰਦੇ ਨੇ ਕਿ ਕੀ ਕੋਈ ਉੱਪਰਲੀ ਤਾਕਤ ਸੀ, ਕੋਈ ਵੱਡੀ ਤਾਕਤ ਸੀ ਜਿਸ ਨੇ ਸਾਰਾ ਕੁਝ ਅਰੇਂਜ ਕਰਵਾਇਆ, ਕਿਉਂਕਿ CIA staff ਖਰੜ ਦੇ ਵਿੱਚ ਇਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਦੇ ਕੋਲ ਮੋਬਾਈਲ ਫੋਨ ਪਹੁੰਚਣਾ ਤੇ ਫਿਰ ਉਸ ਦੇ ਵਿੱਚ ਇੰਟਰਨੈਟ, ਉਹ ਵੀ ਪੂਰਾ ਕੁਆਲਿਟੀ ਦਾ ਇੰਟਰਨੈਟ, ਫੁੱਲ ਸਿਗਨਲਾਂ ਵਾਲਾ, ਤੇ ਉੱਥੋਂ ਹੀ ਬੈਠ ਕੇ ਲਾਰੈਂਸ ਬਿਸ਼ਨੋਈ ਆਪਣੀ ਪੂਰੀ ਡਿਟੇਲ ਦਿੰਦਾ, ਪੂਰੀ ਇੰਟਰਵਿਊ, ਉਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਾਰੈਂਸ ਦੱਸਦਾ। ਉਸ ਇੰਟਰਵਿਊ ਨੂੰ ਜਦੋਂ ਚਲਾਇਆ ਗਿਆ ਸੰਬੰਧਿਤ ਚੈਨਲ ਦੇ ਵੱਲੋਂ, ਬਵਾਲ ਖੜਾ ਹੋਇਆ ਸੀ। ਤੇ ਹੁਣ ਸਭ ਤੋਂ ਵੱਡੀ ਗੱਲ ਇਹ ਹੈ, ਅਦਾਲਤ ਦੇ ਵਿੱਚ ਇਹ ਗੱਲ ਸਾਫ਼ ਤੌਰ ਤੇ SIT ਨੇ ਆਪਣੀ ਰਿਪੋਰਟ ਦੇ ਵਿੱਚ ਦੱਸੀ ਹੈ ਕਿ ਪਹਿਲੀ ਜਿਹੜੀ ਇੰਟਰਵਿਊ ਆ ਉਹ ਪੰਜਾਬ ਦੇ ਖਰੜ ਦੇ CIA staff 'ਚ ਹੋਈ, ਦੂਸਰੀ ਕਿੱਥੇ ਹੋਈ? ਰਾਜਸਥਾਨ ਦੇ ਵਿੱਚ ਹੋਈ, ਕਿਉਂਕਿ ਉਸ ਤੋਂ ਬਾਅਦ ਰਾਜਸਥਾਨ ਪੁਲਿਸ ਇੱਕ ਮਾਮਲੇ ਦੇ ਸਬੰਧ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਤੋਂ ਉੱਥੋਂ ਲੈ ਕੇ ਗਈ ਸੀ। ਪਰ ਇੱਕ ਗੱਲ ਸਾਫ਼ ਹੋ ਗਈ ਹੈ ਕਿ CIA staff ਖਰੜ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਹੋਈ ਹੈ। ਉਸ ਤੋਂ ਬਾਅਦ ਜਿਹੜੇ ਹੁਣ ਸਵਾਲ ਇਸ ਤੋਂ ਬਾਅਦ ਆ ਰਹੇ ਨੇ ਕਿ ਇੰਟਰਵਿਊ ਹੋਈ ਤਾਂ ਹੋਈ ਕਿਵੇਂ, ਲਾਰੈਂਸ ਬਿਸ਼ਨੋਈ ਦੇ ਕੋਲ ਮੋਬਾਈਲ ਫੋਨ ਕਿਸ ਨੇ ਪਹੁੰਚਾਇਆ, ਕਿਸ ਤਰੀਕੇ ਦੇ ਨਾਲ ਉਸਨੇ ਵਾਈਫਾਈ ਵਰਗਾ ਇੱਕ ਤਕੜਾ ਇੰਟਰਨੈਟ ਦਾ ਸਿਗਨਲ ਹਾਸਲ ਕੀਤਾ ਤੇ ਫਿਰ ਉਸ ਤੋਂ ਬਾਅਦ ਤਕਰੀਬਨ 30 ਤੋਂ 40 ਮਿੰਟ ਤੱਕ ਉਸਨੇ ਸੰਬੰਧਿਤ ਟੀਵੀ ਦੇ ਰਿਪੋਰਟਰ ਦੇ ਨਾਲ ਜਾਂ ਐਂਕਰ ਦੇ ਨਾਲ ਪੂਰੀ ਗੱਲਬਾਤ ਕੀਤੀ ਠਰਮੇ ਦੇ ਨਾਲ, ਤੇ ਉਸ ਇੰਟਰਵਿਊ ਦੇ ਦੌਰਾਨ ਲਾਰੈਂਸ ਬਿਸ਼ਨੋਈ ਕਿਤੇ ਕੁਝ ਖਾਸ ਡਰਿਆ ਹੋਇਆ ਨਜ਼ਰ ਨਹੀਂ ਆ ਰਿਹਾ ਸੀ। ਲਾਰੈਂਸ ਬਿਸ਼ਨੋਈ ਪੂਰਾ ਉਸ ਵੇਲੇ ਕੌਨਫੀਡੈਂਟ ਸੀ ਤੇ ਜਿਵੇਂ ਉਸ ਨੂੰ ਪਤਾ ਹੋਵੇ ਕਿ ਉਸ ਨੂੰ ਆ ਕੇ ਕੋਈ ਵੀ ਕੁਝ ਪੁੱਛਣ ਵਾਲਾ ਨਹੀਂ ਹੈ। ਫਿਰ ਸਵਾਲ ਇਹੀ ਪੈਦਾ ਹੁੰਦੇ ਨੇ ਕਿ ਲਾਰੈਂਸ ਬਿਸ਼ਨੋਈ ਉਸ ਇੰਟਰਵਿਊ ਦੇ ਵਿੱਚ ਜਦੋਂ CIA staff ਖਰੜ ਬਹਿ ਕੇ ਦੇ ਰਿਹਾ ਸੀ ਤਾਂ ਇੰਨਾ ਕੌਨਫੀਡੈਂਟ ਸੀ, ਮਤਲਬ ਪਿੱਛੇ ਕੋਈ ਉਸ ਦਾ ਸਾਥ ਦੇ ਰਿਹਾ ਸੀ, ਕੋਈ ਵੱਡੀ ਤਾਕਤ, ਕੋਈ ਐਸੀ ਤਾਕਤ ਹੈ ਜਿਹੜੀ ਲਾਰੈਂਸ ਬਿਸ਼ਨੋਈ ਦੀ ਇਸ ਇੰਟਰਵਿਊ ਦੇ ਪਿੱਛੇ ਆ। ਹੁਣ ਸਵਾਲ ਇਹ ਪੈਦਾ ਹੁੰਦੇ ਨੇ, ਹਾਈ ਕੋਰਟ ਵੀ ਇਹ ਜਾਣਨਾ ਚਾਹੂਗਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਦੇ ਪਿੱਛੇ ਕਿਹੜੇ-ਕਿਹੜੇ ਬੰਦੇ ਸ਼ਾਮਿਲ ਨੇ, ਉਹ ਕਾਲੀਆਂ ਭੇਡਾਂ ਕੌਣ ਨੇ ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਦਾ CIA staff ਦੇ ਵਿੱਚ ਹੀ ਇੰਟਰਵਿਊ ਕਰਵਾ ਦਿੱਤਾ। ਦੇਖੋ, ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੇ ਖਬਰਾਂ ਨੇ ਹੁਣ ਤੱਕ ਕਿ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੋਬਾਈਲ ਫੋਨ ਬਰਾਮਦ ਹੁੰਦੇ ਨੇ। ਜੇ ਕਿਸੇ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇਹ ਇੰਟਰਵਿਊ ਹੋਈ ਹੁੰਦੀ, ਫਿਰ ਵੀ ਕਿਤੇ ਨਾ ਕਿਤੇ ਸਮਝ ਲਿਆ ਜਾਂਦਾ ਕਿ ਜੇਲ੍ਹਾਂ ਦੇ ਵਿੱਚ ਇਹ ਸਭ ਕੁਝ ਚੱਲਦਾ ਹੈ। ਜੇਲ੍ਹਾਂ ਦੇ ਵਿੱਚ ਫਿਰ ਵੀ ਬਹੁਤ ਸਾਰੀ ਸਖਤੀ ਤੋਂ ਬਾਅਦ ਵੀ ਮੋਬਾਈਲ ਫੋਨ ਪਹੁੰਚ ਜਾਂਦੇ ਨੇ ਤੇ ਜਦੋਂ ਵੀ ਪੁਲਿਸ ਜਾਂ ਜੇਲ੍ਹ ਡਿਪਾਰਟਮੈਂਟ ਸਰਚ ਕਰਦਾ, ਮੋਬਾਈਲ ਫੋਨ ਮਿਲਦੇ ਰਹਿੰਦੇ ਨੇ, ਉਹ ਵੱਖਰੀ ਗੱਲ ਹੋ ਜਾਂਦੀ। ਪਰ CIA staff ਇਹ ਵੀ ਉਸ ਵੇਲੇ ਜਦੋਂ ਲਾਰੈਂਸ ਬਿਸ਼ਨੋਈ ਰਿਮਾਂਡ ਤੇ ਚੱਲ ਰਿਹਾ ਸੀ, ਉਸੇ ਰਿਮਾਂਡ ਦੇ ਦੌਰਾਨ ਉਸ ਨੂੰ ਕਿਸ ਨੇ ਮੋਬਾਈਲ ਫੋਨ ਪਹੁੰਚਾਇਆ, ਕਿਸ ਤਰੀਕੇ ਦੇ ਨਾਲ ਉਸਨੇ ਆਪਣੇ ਮੋਬਾਈਲ ਫੋਨ ਦੇ ਉੱਤੇ ਚੰਗੇ ਸਿਗਨਲ ਵਾਲਾ ਇੱਕ ਇੰਟਰਨੈਟ ਦਾ ਕਨੈਕਸ਼ਨ ਹਾਸਲ ਕੀਤਾ ਤੇ ਫਿਰ ਉਹ 40 45 ਮਿੰਟ ਜਾਂ 30 ਮਿੰਟ ਦੀ ਜਿਹੜੀ ਇੰਟਰਵਿਊ ਸੀ ਉਹ ਕਿਸ ਤਰੀਕੇ ਦੇ ਨਾਲ ਹੋਈ, ਇਹਦੇ ਪਿੱਛੇ ਕਿਹੜੇ-ਕਿਹੜੇ ਦੋਸ਼ੀ ਅਧਿਕਾਰੀ ਸ਼ਾਮਿਲ ਨੇ। ਜ਼ਾਹਿਰ ਹੈ ਕਿ ਹਾਈ ਕੋਰਟ ਹੁਣ ਉਹਨਾਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰੂਗਾ। ਦੱਸ ਦਿੰਦੇ ਹਾਂ ਕਿ ਇਸ ਮਾਮਲੇ ਦੀ ਅਗਲੀ ਸੁਣਵਾਈ 5 ਸਤੰਬਰ ਨੂੰ, ਯਾਨੀ ਕਿ ਅਗਲੇ ਮਹੀਨੇ ਦੀ 5 ਤਰੀਕ ਨੂੰ ਰੱਖੀ ਗਈ ਹੈ ਤੇ ਨਾਲ ਦੀ ਨਾਲ ਹਾਈ ਕੋਰਟ ਨੇ ਇਹ ਵੀ ਕਿਹਾ, ਡਿਊਟੀ ਲਗਾਈ ਹੈ ਕਿ ਰਾਜਸਥਾਨ ਦੇ ਵਿੱਚ ਵੀ ਜਾ ਕੇ ਪਤਾ ਕਰੇ ਪੰਜਾਬ ਸਰਕਾਰ ਕਿ ਉੱਥੇ ਕਿਸ ਥਾਂ ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ। ਸੋ ਜ਼ਾਹਿਰ ਹੈ ਕਿ ਜੇਕਰ CIA staff ਦੇ ਵਿੱਚ ਹੁਣ ਇਹਨਾਂ ਸਾਰਿਆਂ ਦੀ ਜਾਂਚ ਹੋਏਗੀ ਤਾਂ ਹਰਿਆਣਾ, ਰਾਜਸਥਾਨ ਦੇ ਵਿੱਚ ਕਿੱਥੇ ਇੰਟਰਵਿਊ ਦੂਸਰੀ ਲਾਰੈਂਸ ਦੀ ਹੋਈ, ਉਸ ਦੇ ਪਿੱਛੇ ਕੌਣ-ਕੌਣ ਸੀ, ਕਿਸ ਨੇ ਲਾਰੈਂਸ ਬਿਸ਼ਨੋਈ ਦੀ ਮਦਦ ਕੀਤੀ, ਉਹ ਸਾਰੇ ਨਾਮ ਵੀ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਾਣਨਾ ਚਾਹੁੰਦਾ ਆ। ਦੂਸਰੇ ਪਾਸੇ ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਲਗਾਤਾਰ ਇਹ ਕਹਿ ਰਹੀ ਸੀ, ਮੁਨਕਰ ਹੋ ਰਹੀ ਸੀ ਕਿ ਇਹ ਇੰਟਰਵਿਊ ਪੰਜਾਬ ਦੀ ਕਿਤੇ ਵੀ ਪੰਜਾਬ ਦੇ ਵਿੱਚ ਨਹੀਂ ਹੋਈ। ਜੇਲ੍ਹਾਂ ਦਾ ਵੀ ਜ਼ਿਕਰ ਕੀਤਾ ਸੀ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਹੋਈ, ਪਰ ਇੱਕ ਬਹੁਤ ਵੱਡੀ ਐਮਬੈਰਸਮੈਂਟ ਪੰਜਾਬ ਸਰਕਾਰ ਦੇ ਲਈ ਹੈ ਤੇ ਬਹੁਤ ਵੱਡੀ ਐਮਬੈਰਸਮੈਂਟ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਲਈ ਵੀ ਹੈ, ਕਿਉਂਕਿ ਗੌਰਵ ਯਾਦਵ ਹੀ ਸਭ ਤੋਂ ਪਹਿਲਾਂ ਅੱਗੇ ਆਏ ਤੇ ਅੱਗੇ ਆ ਕੇ ਉਹਨਾਂ ਨੇ ਇਹ ਕਲੇਮ ਕੀਤਾ ਸੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਹੁਣ ਅਗਲੀ ਕਾਰਵਾਈ ਕਿਸ ਤਰੀਕੇ ਦੇ ਨਾਲ ਕਰੇਗੀ ਸਰਕਾਰ ਇਸ ਮਾਮਲੇ ਨੂੰ ਲੈ ਕੇ, ਜਾਂ ਐਸਆਈਟੀ ਨੇ ਜਿਹਨੇ ਜਾਂਚ ਕਰਕੇ ਪੂਰੀ ਰਿਪੋਰਟ ਸੌਂਪੀ ਆ, ਹੁਣ ਕਿਸ ਦੀ ਡਿਊਟੀ ਲੱਗੇਗੀ, ਕਿਸ ਤਰੀਕੇ ਦੇ ਨਾਲ ਸਰਕਾਰ ਉਹਨਾਂ ਲੋਕਾਂ ਤੱਕ ਪਹੁੰਚੇਗੀ, ਉਹਨਾਂ ਭ੍ਰਿਸ਼ਟ ਅਧਿਕਾਰੀਆਂ ਜਾਂ ਫਿਰ ਹੋ ਸਕਦਾ ਕਿ ਉਹਨਾਂ ਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਵੀ ਹੋ ਸਕਦੇ ਨੇ ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਦੀ ਇਹ ਇੰਨੀ ਵੱਡੀ ਇੰਟਰਵਿਊ ਕਰਾਉਣ ਦੇ ਵਿੱਚ ਉਸ ਦਾ ਸਾਥ ਦਿੱਤਾ। ਪਰ ਗੱਲ ਇਹ ਹੈ ਕਿ ਅਗਲੀ 5 ਤਰੀਕ ਦੀ, ਯਾਨੀ ਕਿ 5 ਸਤੰਬਰ ਤੱਕ ਦਾ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ 5 ਸਤੰਬਰ ਦੀ ਹੈ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰੌਬਰਿੰਦਰ ਸਿੰਘ ਬੈਨੀਪਾਲ, on air, Chandigarh High Court.